ਹੈਲੋ।
ਹਾਂ ਕਰਨ, ਕੀ ਕਰਨ ਡਿਆ ਆ?
ਕੁਛ ਨੀ ਯਾਰ, ਘਰੇ ਬੈਠਾ ਹੀ ਹਾਂ ਵਿਹਲਾ।
ਆ ਜਾ ਯਾਰ, ਬੈਟ ਬਾਲ ਖੇਡੀਏ। ਆਉਣਾ ਨੀ ਆ?
ਉਹ ਆ ਭਰਾ, ਤੁਹਾਡੇ ਆਹ ਤੁਹਾਡੇ ਗਾੜੀ ਜੋੜੇ ਹੱਥ, ਮੈਂ ਨਹੀਂ ਆਉਣਾ ਆਣਾ। ਤੁਸੀਂ ਤੇ ਰੋਂਦੇ ਜੇ ਇੱਕ ਨੰਬਰ ਦੇ। ਕੱਲ ਹੀ ਮੇਰੇ ਕੋਲ ਵਾਰੀ ਲੈ ਕੇ ਤੇ ਬਾਏ ਆਪ ਦੇ ਘਰਾਂ ਨੂੰ ਚਲ ਗਏ ਮੇਰੇ ਯਾਰੀ।
ਉਹ ਆ ਜਾ ਆ ਜਾ ਭਰਾ, ਬੈਟਿੰਗ ਦੇ ਦਾਂਗੇ ਤੈਨੂੰ। ਮੰਨਦਾ ਨੀ ਹੈਗਾ ਯਾਰ ਕੋਈ।
ਉਹ ਨਹੀਂ ਯਾਰ, ਤੁਸੀਂ ਮੁੱਕਰ ਜਾਂਦੇ ਬਾਅਦ, ਆਪਣੀ ਵਾਰੀ ਵੂਰੀ ਲੈ ਕੇ ਤੇ ਬਾਅਦ ਮੁੱਕਰ ਜਾਂਦੇ। ਮੈਂ ਨਹੀਂ ਖੇਡਣਾ ਹੁਣ ਤੁਹਾਡੇ ਨਾਲ।
ਉਹ ਆ ਜਾ ਆ ਜਾ ਯਾਰ, ਦੇ ਦਾਂਗੇ ਬੈਟਿੰਗ ਤੈਨੂੰ।
ਚੱਲ ਵੇਖਦਾ ਫਿਰ, ਮੈਂ ਆ ਗਿਆ ਪੰਜਾਂ ਮਿੰਟਾਂ 'ਚ।
ਚੱਲ ਠੀਕ ਆ।
ਓਕੇ। ਇਦਾਂ ਕਰਦਾ, ਪਹਿਲਾਂ ਖੇਡ ਹੀ ਆਉਣਾ ਜਾ ਕੇ, ਆਪੇ ਚੂਹੀਆਂ ਮਾਰਦੇ ਰਹਿਣਗੇ।
ਚੱਲ ਚੰਗਾ ਚੰਗਾ, ਜਾ ਕੇ ਤੇ ਫੋਨ ਕਰਦੀ ਮੈਨੂੰ ਚੰਗਾ। ਆਹੋ ਚੱਲ ਠੀਕ ਆ।
ਚਾਚੀ, ਇੱਥੇ ਗੇਟ ਗਾੜੀ ਕਾਂਡੇ ਸੀ, ਬਾਏ ਬਾਏ ਕਿਹਨੂੰ ਕਾਂਡੇ ਸੀ ਤੁਸੀਂ?
ਵੇ ਮੈਂ ਬਾਏ ਬਾਏ ਕਿਹਨੂੰ ਕਰਨੀ ਆ? ਉਹ ਤੇ ਓਦਾਂ ਮੇਰੀ ਸਹੇਲੀ ਲੰਘਣ ਡਈ ਸੀ, ਮੈਂ ਤੇ ਉਹਦੇ ਨਾਲ ਡਈ ਸੀ। ਨਾਲੇ ਮੈਂ ਚੱਲ ਗੇਟ ਬੰਦ ਕਰ ਆਉਣੀ ਆ।
ਉਹ ਗੇਟ ਤੇ ਤੁਸੀਂ ਅੱਗੇ ਹੀ ਬੰਦ ਕਰ ਗਏ ਜੋ ਮੈਂ ਅੰਦਰ ਲੰਘਿਆ ਸੀ।
ਵੇ ਮੈਂ ਕੀ ਗੱਲ ਦੁਬਾਰਾ ਗੇਟ ਖੋਲ ਨਹੀਂ ਸਕਦੀ? ਤੂੰ ਬੜੀ ਮਾਂ ਵਾਂਗੂ ਜਸੂਸੀ ਜੀ ਕਰਦਾ ਵਾ, ਕੀ ਕਿੱਥੇ ਕੀਤਾ ਤੇ ਕੀ ਕਿੱਥੇ ਨਹੀਂ ਕੀਤਾ। ਬਹੁਤੀਆਂ ਗੱਲਾਂ ਜੀਆਂ ਨਾ ਬਣਾਇਆ ਕਰ। ਨਾਲੇ ਮੈਨੂੰ ਇਹ ਦੱਸ ਵੀ ਤੂੰ ਹੁਣ ਮੂੰਹ ਚੁੱਕ ਕੇ ਕਿੱਧਰ ਤੁਰ ਪਿਆ ਵਾ?
ਉਹ ਚਾਚੀ ਜੀ, ਮੈਂ ਤੇ ਨਾ ਆਪਣਾ ਮਾਰਾ ਡੰਡਾ ਲੈਣ ਗਿਆ ਸੀ ਉਧਰੋਂ, ਮੈਂ ਕਿਹਾ ਚੂਹਾ ਮਾਰਦੇ ਆ, ਪਰ ਉਹ ਫੇਰ ਮੈਨੂੰ ਦੋਸਤ ਦਾ ਫੋਨ ਆ ਗਿਆ ਤੇ ਆਪਣਾ ਮਾਰਾ ਆਂਦਾ ਵੀ ਇਹ ਆ ਜਾ ਪਿੰਡ ਖੇਡੀਏ ਕ੍ਰਿਕਟ, ਤੇ ਮੈਂ ਕਿਹਾ ਚੱਲ ਮੈਂ ਘੜੀ ਕੁ ਹੋ ਆਉਣਾ ਵਾ।
ਹੂੰ ਵੇ ਖੇਡੀ ਜਾ ਜਿੰਨੀਆਂ ਬੈਟ ਬੋਲਾਂ ਖੇਡਣੀਆਂ, ਪਰ ਮਾਂ ਤੇਰੀ ਨੇ ਤੇ ਬੜੀਆਂ ਆਸਾਂ ਲਾਈਆਂ ਵਾ ਤੇਰੇ ਤੋਂ, ਹੈ ਵੀ ਪਤਾ ਨਹੀਂ ਮੇਰੇ ਮੁੰਡੇ ਨੇ ਖਰੇ ਪੜ ਕੇ ਫਸਟ ਆ ਜਾਣਾ ਤੇ ਜੱਜ ਹੀ ਲੱਗ ਜਾਣਾ ਆ, ਤੇ ਤੂੰ ਤੇ ਇੱਥੇ ਖੇਡ ਖੇਡ ਕੇ ਨਹੀਂ ਥੱਕਦਾ ਹੈਗਾ।
ਉਹ ਚਾਚੀ, ਤੁਸੀਂ ਮੇਰੀ ਗੱਲ ਛੱਡੋ ਤੇ ਅਨੂ ਦੀ ਫਿਕਰ ਕਰੋ। ਆਪ ਉਹ ਮਾਸਾ ਨਹੀਂ ਪੜ੍ਹਦੀ, ਰੋਜ਼ ਟਿਊਸ਼ਨ ਵਾਲੀ ਉਹਦੀ ਲਾਮੇ ਦਿੰਦੀ ਜਦੋਂ ਮੈਂ ਉਹਨੂੰ ਲੈਣ ਜਾਂਦਾ ਵਾ ਵੀ ਇਹ ਇਹਨੂੰ ਕੁਛ ਆਂਦੇ ਆਖਿਆ ਕਰੋ, ਇਹ ਪੜ੍ਹਦੀ ਨਹੀਂ ਪੜ੍ਹਦੀ ਨਹੀਂ ਆ।
ਆਹੋ ਤੂੰ ਤਾਂ ਮੈਂ ਕਹਿੰਦੀ ਬੜਾ ਪੜਦਾ ਵਾ, ਵੇਖਿਆ ਮਾਂ ਵਾਂਗੂ ਫੇਰ ਉਦਾਂ ਦੀਆਂ ਗੱਲਾਂ ਕਰਦਾ ਵਾ। ਜੇ ਤੁਹਾਨੂੰ ਕੋਈ ਇੱਕ ਗੱਲ ਸੁਣਾਓ ਨਾ ਤੇ ਤੁਸੀਂ ਅੱਗੋਂ ਦਸ ਸੁਣਾਉਂਦੇ ਆ ਵੀ ਪਤਾ ਨਹੀਂ ਕੀ ਹੋ ਜਾਣਾ ਵਾ ਕਿ ਸਾਡੀ ਫੀਤੀਆਂ ਨਾ ਲੱਥ ਜਾਣ, ਅਸੀਂ ਨਹੀਂ ਕਿਸੇ ਦੀ ਗੱਲ ਸੁਣਨੀ। ਤੁਹਾਨੂੰ ਤੇ ਸਿੱਧੀ ਮੱਤ ਦਓ ਨਾ, ਤੁਸੀਂ ਪੁੱਠੀ ਕਰਨੀ ਹੁੰਦੀ ਆ ਗੱਲ।
ਉਹ ਚਾਚੀ, ਸਾਰਾ ਦਿਨ ਤੇ ਸਕੂਲ ਰਹਿੰਦੇ ਆ ਜਾਂ ਕਿਤੇ ਟਿਊਸ਼ਨ ਟਾਸ਼ਨ ਚੱਲ ਜਾਈਦੇ ਆ, ਜੇ ਮਾਸਾ ਕੁ ਟਾਈਮ ਲੱਗਾ ਅੱਜ ਫ੍ਰੀ ਸੀ ਤੇ ਮੈਂ ਕਿਹਾ ਚੱਲ ਖੇਡ ਆਉਣਾ, ਅੱਗੇ ਕਿਹੜਾ ਮੈਂ ਕਿਤੇ ਘਰੋਂ ਜਾਣਾ ਵਾ।
ਭੁੱਲੀ ਆ ਮੈਂ ਤੈਨੂੰ ਵੱਡੇ ਪੜਾਕੂ ਨੂੰ।
ਉਹ ਚਾਚੀ, ਮੇਰੇ ਕੋਲ ਨਹੀਂ ਤੁਹਾਡੇ ਨਾਲ ਵਾਰੇ ਆਇਆ ਜਾਂਦਾ, ਮੈਨੂੰ ਤੁਸੀਂ ਜਾਣ ਦਿਓ, ਮੈਂ ਖੇਡਣ ਜਾਣਾ ਵਾ, ਤੁਸੀਂ ਜਾ ਕੇ ਆਪਣਾ ਕੰਮ ਕਰੋ।
ਚੱਲ ਚੰਗਾ ਹੀ ਹੋਇਆ ਇਹ ਤੇ ਚਲ ਗਿਆ ਵਾ। ਉਦਾਂ ਵੀ ਨਾ ਇਹਨੂੰ ਮੈਂ ਆਨੀ ਬਹਾਨੀ ਘਰੋਂ ਕੱਢਣਾ ਤੇ ਹੈ ਹੀ। ਚੱਲ ਆ ਵੀ ਸ਼ੁਕਰ ਹੋਇਆ ਵਾ ਜਿਹੜਾ ਆਪੇ ਹੀ ਚਲ ਗਿਆ ਆ। ਚੱਲ ਮਣਾ ਬੂਹਾ ਮਾਰ ਲਾ ਹੁਣ। ਪੂਜਾ, ਉਹ ਇੱਕ ਗੱਲ ਤੇ ਤੂੰ ਸੋਚੀ ਨੀ, ਉਹ ਘਰ 'ਚ ਜੇ ਚੋਰੀ ਹੋਈ ਹੋਵੇ ਤੇ ਕਿਸੇ ਨੂੰ ਪਤਾ ਨਾ ਲੱਗੇ। ਨਾਲੇ ਨਾ ਜਦੋਂ ਇਹਨਾਂ ਨੂੰ ਪਤਾ ਲੱਗਣਾ, ਇਹਨਾਂ ਨੇ ਤਾਂ ਸਾਰੀ ਗੱਲ ਮੇਰੇ ਤੇ ਸੁੱਟ ਦੇਣੀ ਆ ਵੀ ਘਰ 'ਚ ਤੇ ਹੈ ਹੀ ਇਕੱਲੀ ਹੀ ਤੇ ਇਹਨੇ ਹੀ ਚੋਰੀ ਕੀਤੀ ਹੋਣੀ ਆ। ਐਦਾਂ ਕਰਦੀ ਆ, ਘਰ 'ਚ ਖਲਾਰਾ ਹੀ ਐਸ ਹਿਸਾਬ ਨਾਲ ਪਾ ਦੇਣਾ ਆ ਨਾ ਵੀ ਇਹਨਾਂ ਨੂੰ ਲੱਗੇਗਾ ਵੀ ਪਤਾ ਨਹੀਂ ਕਿੰਨੇ ਕੁ ਚੋਰ ਅੰਦਰ ਆ ਗਏ ਸੀ। ਐਦਾਂ ਕਰਨੀ, ਪਹਿਲਾਂ ਬੂਹਾ ਢੋ ਲੈਣੀ ਆ, ਫੇਰ ਆਪਣੇ ਅਗਲੇ ਕੰਮ ਨੂੰ ਇਲਜ਼ਾਮ ਦਿੰਨੀ ਆ।
ਹਾਏ ਹਾਏ, ਆਹ ਰੰਗ ਜਿਹਾ ਕਿੱਥੋਂ ਲੱਗ ਗਿਆ ਆ? ਸਾਰੇ ਹੱਥ ਹੀ ਪੀਲੇ ਹੋ ਗਏ ਈ ਓ। ਆਹ ਪਤਾ ਨਹੀਂ ਕੀ ਹੋਇਆ। ਤੇ ਤੂੰ ਕਿੱਥੇ ਤੁਰੀ ਆਉਣਾ ਵਾ? ਇਹਨੂੰ ਵੀ ਅੰਤਰਾ ਕੁੰਡੀ ਲਾਉਣੀ ਪੈਂਦੀ ਆ। ਇੱਕ ਤੇ ਨਾ ਆ ਵੱਡੀ ਦਾ ਦਿਮਾਗ ਇੰਨਾ ਖੋਤਾ ਆ ਨਾ, ਬੰਦਾ ਪੁੱਛੇ ਵੀ ਹਲਦੀ ਨਾਲ ਹੱਥ ਭਰੇ ਦੇ ਆ ਤੇ ਹੱਥ ਧੋ ਕੇ ਪੈਸਿਆਂ ਨੂੰ ਹੱਥ ਲਾ ਹਾਂ। ਸਾਰੇ ਨੋਟ ਏਦਾਂ ਲਬੇੜੇ, ਪਤਾ ਨਹੀਂ ਜਿੱਦਾਂ ਕਿਤੇ ਹਲਦੀ ਵਾਲੇ ਡੱਬੇ ਚੋਂ ਕੱਢੇ ਹੁੰਦੇ ਆ। ਮੈਂ ਹੁਣ ਨਾ ਪੈਸੇ ਕੱਢ ਤੇ ਲਏ ਆ, ਪਤਾ ਨਹੀਂ ਹੁਣ ਇਹ ਨੋਟ ਚੱਲਣੇ ਵੀ ਹੈਗੇ ਆ ਕਿ ਨਹੀਂ। ਚੱਲ ਮਣਾ ਬਾਅਦ ਚ ਹੱਥ ਧੋਨੀ ਆ, ਪਹਿਲਾਂ ਉੱਧਰ ਸਮੇਟ ਕੇ ਆਵਾਂ। ਪਰ ਇੱਕ ਗੱਲ ਆ, ਉਹਨਾਂ ਨੇ ਕਹਿਣਾ ਜੇ ਘਰ 'ਚ ਚੋਰੀ ਹੋਈ ਆ ਤੇ ਪੂਜਾ ਦੇ ਕਮਰੇ ਵਿੱਚ ਇੰਨੀ ਤਹਿ ਧੁਆਈ ਕਿੱਦਾਂ ਵਾ, ਇੱਥੇ ਨਹੀਂ ਚੋਰ ਆਏ। ਹੁਣ ਮੈਨੂੰ ਨਾ ਇੱਧਰ ਵੀ ਖਲਾਰਾ ਪਾਉਣਾ ਪੈਣਾ ਈ ਓ। ਵੇਖ ਲਾ ਕਿੰਨਾ ਕੁਛ ਕਰਨਾ ਪੈਣਾ ਮੈਨੂੰ। ਚੱਲ ਹਾਂ ਪੂਜਾ, ਆ ਬਣੇ ਹੁਣ ਪੂਰਾ ਸਬੂਤ, ਐਦਾਂ ਹੁੰਦੀ ਆ ਚੋਰੀ। ਉਦਾਂ ਵੈਸੇ ਤਰੀਕੇ ਤੇ ਮੇਰੇ ਕੋਲ ਵੀ ਬਥੇਰੇ ਆ। ਚੱਲ ਹੁਣ ਮਣਾ ਆਪਣਾ ਆਪ ਵੀ ਥੋੜਾ ਜਿਹਾ ਰੰਗ ਲਾ, ਫੇਰ ਹੀ ਇਹਨਾਂ ਨੂੰ ਪਤਾ ਲੱਗੂਗਾ ਵੀ ਮੈਂ ਮੁਕਾਬਲਾ ਕੀਤਾ ਸੀ ਉਹਨਾਂ ਨਾਲ। ਚਲੋ। ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਉਤੋਂ, ਅਜੇ ਤੱਕ ਨਹੀਂ ਆਏ ਹੈਗੇ। ਮੇਰਾ ਤੇ ਨਾ ਇੱਥੇ ਬੈਠੀ ਬੈਠੀ ਦਾ ਲੱਕ ਪੀੜ ਹੋਣ ਡੈ ਪਿਆ ਆ। ਕਦੋਂ ਦੀ ਮੈਂ ਤਿਆਰ ਹੋ ਕੇ ਬੈਠੀ ਆ, ਹੈਂ, ਕਦੋਂ ਇਹ ਆਉਣ, ਕਦੋਂ ਮੈਂ ਆਪਣੀ ਆਖਰੀ ਸਕੀਮ ਖੇਡਾਂ ਜਾ ਕੇ। ਪਤਾ ਨਹੀਂ ਇਹ ਵੀ ਕੀ ਕਰਨ ਡੈ ਪਏ ਆ, ਇੰਨਾ ਟਾਈਮ ਵੀ ਕੋਈ ਲਾਉਂਦਾ ਵਾ ਭਲਾ?
ਮੋਟਰਸਾਈਕਲ ਤੇ ਆਉਂਦਿਆਂ ਵੀ ਨਾ ਥੱਕ ਹੀ ਜਾਈਦਾ ਵਾ।
ਬੂਹਾ ਨੀ ਖੋਲਣ ਡਈ।
ਮੈਂ ਖੜਕਾਉਂਦੀ ਆ ਗੇਟ।
ਖੜਕਾ।
ਨਹੀਂ ਉਹਨੇ ਕਿੱਥੇ ਖੋਲਣਾ ਵਾ, ਘੋੜੇ ਵੇਚ ਕੇ ਸੁੱਤੀ ਹੋਣੀ ਆ।
ਲੈ ਪੂਜਾ ਆ ਗਈ ਓ, ਚੱਲ ਮਣਾ ਹੋ ਜਾ ਸ਼ੁਰੂ, ਬੂਹਾ ਖੋਲ ਦੇ।
ਨਹੀਂ ਮੰਮੀ, ਉਹ ਸੁੱਤੀ ਨਹੀਂ ਹੋਣੀ, ਫੋਨ ਤੇ ਡਈ ਹੋਣੀ ਆ। ਏਦਾਂ ਕਰੋ, ਤੁਸੀਂ ਫੋਨ ਲਾਓ ਉਹਨੂੰ।
ਨੂੰ
ਲਾਓ, ਕੀ ਕਹਿਣ ਡਏ ਆ?
ਆਹ ਲਾ।
ਆਵੇ ਲਾਤਾ ਮੈਂ।
ਫੋਨ ਵੀ ਕਿਹੜਾ ਉਹਨੇ ਹੱਲੇ ਨਾ ਚੁੱਕ ਲੈਣਾ।
ਫੋਨ ਨਹੀਂ ਚੁੱਕਣ ਡਈ, ਬੈਲ ਜਾਣ ਡਈ ਆ,
ਉਹਨੇ ਨਾ ਉਦਾਂ ਹੀ ਕੰਨਾ ਕੇਸ ਮਾਰੀ ਹੋਣੀ ਆ ਵੀ ਚੱਲ ਖਲੋਤੇ ਆ ਤੇ ਬਾਹਰ ਖਲੋਤੇ ਰਹਿਣ, ਉਦਾਂ ਹੀ ਸੜੀ ਬਲੀ ਆ ਵੀ ਇਹ ਵਿਆਹ ਕਿਉਂ ਚਲ ਗਏ ਆ।
ਬੈਲ ਤੇ ਜਾਣ ਡਈ ਆ। ਲੈ
ਤੇ ਪਰ ਉਹਨੂੰ ਪਤਾ ਨਹੀਂ ਹੈਗਾ ਅਸੀਂ ਕਿੰਨਾ ਕੁ ਚਿਰ ਬਾਹਰ ਖਲੋਤੇ ਰਵਾਂਗੇ। ਮੈਂ ਫੇਰ ਖੜਕਾਉਣੀ ਗੇਟ ਭਲਾ।
ਨਹੀਂ ਉਹਨੇ ਨਹੀਂ ਖੋਲਣਾ। ਗੁਰਨਾਮ ਏਦਾਂ ਕਰ ਕੰਧ ਟੱਪ, ਉਹ ਸੁੱਤੀ ਹੋਣੀ ਆ।
ਆਹ ਫੜੋ, ਮੈਂ ਕੰਨ ਟੱਪਾ।
ਕ- ਕੰਧ ਟੱਪੋ, ਹੁਣ ਨਵੇਂ ਕੱਪੜੇ ਜਿਹੜੇ ਖਰਾਬ ਕਰੋ ਕੰਧਾਂ ਨਾਲ ਘਸੀਟ ਕੇ। ਵੀ ਹੋ ਸਕਦਾ ਉਹ ਨਹਾਉਣ ਡਈ ਹੋਵੇ।
ਨਹੀਂ ਤੈਨੂੰ ਪਤਾ ਹੀ ਉਹਦੇ ਕੰਮ ਹੀ ਏਦਾਂ ਦੇ ਆ, ਅੱਧੀ ਰਾਤ ਉਹ ਖੁਰੇ ਚ ਵੜ ਜਾਂਦੀ ਨਹਾਉਣ, ਸਾਰਾ ਦਿਨ ਉਹਨੇ ਫੋਨ ਚਲਾਉਂਦੀ ਰਹਿਣਾ ਵਾਂਗਾ।
ਆ ਜਾਓ
ਦਿਖੀ ਪੂਜਾ ਕਿਤੇ?
ਇੱਥੇ ਬਾਹਰ ਦੇਖਦੀ ਕਿਤੇ ਖੁਰਾ ਵੀ ਖਾਲੀ ਪਿਆ ਹੋਵੇ।
ਆਹੋ ਬਾਥਰੂਮ ਵੀ ਖੁੱਲੇ ਆ, ਕਮਰੇ ਵੀ ਖੁੱਲੇ ਆ, ਤੇ ਗਈ ਕਿੱਥੇ ਪੂਜਾ?
ਮੈਨੂੰ ਕੀ ਪਤਾ, ਮੈਂ ਤੁਹਾਨੂੰ ਬੂਹਾ ਖੋਲਿਆ ਵਾ, ਅੰਦਰ ਜਾ ਕੇ ਵੇਖਾਂਗੇ ਫੇਰ ਹੀ ਆ।
ਅੰਦਰ ਹੀ ਹੋਣੀ ਮਹਾਰਾਣੀ, ਹੋਰ ਉਹਨੇ ਕਿੱਥੇ ਜਾਣਾ ਵਾ।
ਦੇਖੋ ਭਲਾ ਅੰਦਰ, ਕੋਈ ਗੱਲ ਨਹੀਂ, ਜਾਓ ਤੁਸੀਂ।
ਹੱਦ ਹੀ ਹੋ ਗਈ ਇਹਦੇ ਵਾਲੀ, ਇਹਨੂੰ ਨੀ ਪਤਾ ਵੀ ਕੋਈ ਬਾਹਰ ਆਇਆ ਮੈਂ ਬੂਹਾ ਵੀ ਖੋਲਣਾ ਵਾ, ਪਰ ਨਾ।
ਚੱਲ ਤੁਸੀਂ ਬਹੋ ਅੰਦਰ, ਮੈਂ ਮੋਟਰਸਾਈਕਲ ਆਵਾਂ ਅੰਦਰ।
ਲੈ ਆਓ ਲੈ ਆਓ।
ਆਹ
ਇਹਨੂੰ ਤਾਂ ਜਾ ਕੇ ਮੈਂ ਦੱਸਦੀ ਹੈਗੀ, ਕਿੰਨਾ ਚਿਰ ਬੂਹਾ ਖੜਕਾਉਂਦੇ ਰਹੇ, ਕਿਤੇ ਆਵਾਜ਼ ਹੀ ਨਹੀਂ ਦਿੱਤੀ ਤੇ ਨਾ ਬੂਹਾ ਖੋਲਿਆ ਬਾਹਰ ਨਿਕਲ ਕੇ।
ਮੰਮੀ ਇੰਨਾ ਖਲਾਰਾ ਪਿਆ, ਮੈਨੂੰ ਤਾਂ ਲੱਗਦਾ ਕੋਈ ਘਰ ਚ ਹੁੰਜਾ ਫੇਰ ਗਿਆ ਈ ਓ। ਵੇਖਾਂ ਤਾਂ ਸਹੀ ਪੂਜਾ ਕਿੱਥੇ ਆ।
ਇੱਧਰ ਵੇਖ ਰਸੋਈ 'ਚ, ਮੈਂ ਇੱਧਰ ਵੇਹਨੀ ਆ।
ਇੱਥੇ ਤੇ ਹੈ ਨਹੀਂ ਆ,
ਹਾਂ ਇੱਧਰ ਵੀ ਹੈ ਨਹੀਂ ਆ।
ਤੇ ਕਿੱਥੇ ਗਈ?
ਪੂਜਾ ਕਿੱਧਰ ਵਾ?
ਪਤਾ ਨਹੀਂ ਪੂਜਾ ਕਿੱਥੇ ਆ।
ਯਾਰ ਵੇਖੋ ਕਿੱਥੇ ਆ, ਇੱਧਰ ਵੀ ਹੈ ਨਹੀਂ ਆ। ਆਈ ਪਈ ਪੂਜਾ।
ਪੂਜਾ ਪੂਜਾ ਪੂਜਾ
ਜਾਵੇ ਵੇ ਗੁਰਨਾਮ, ਜਾ ਪਾਣੀ ਲਿਆ ਦੇ, ਮੂੰਹ ਤੇ ਪਾਣੀ ਪੂਣੀ ਮਾਰੋ,
ਇਹ ਬਣਿਆ ਕੀ ਆ? ਮੈਂ ਲਿਆਉਣਾ ਪਾਣੀ, ਖੜੋ ਜੋ।
ਪਾਣੀ ਲੈ ਕੇ ਆ। ਪੂਜਾ ਲਿਆ ਲਿਆ
ਨੀ
ਆ ਲੈ ਪਾਣੀ ਫੜ, ਪਾਣੀ
ਪਾਣੀ ਲਿਆ, ਆ ਲੈ ਆ ਲੈ ਪਾਣੀ ਮਾਰ ਦੇ ਮੂੰਹ ਤੇ।
ਠਾਲ ਠਾਲ ਇਹਨੂੰ।
ਹਾਏ ਹਾਏ, ਨਾ ਮਾਰਿਓ ਮੈਨੂੰ, ਹਾਏ ਨਾ ਮਾਰਿਓ, ਹਾਏ ਨਾ ਚੋਰੀ ਕਰਿਓ, ਹਾਏ ਨਾ ਕਰਿਓ, ਨਾ ਮਾਰੋ ਮੈਨੂੰ।
ਪੂਜਾ
ਹਾਏ
ਪੂਜਾ ਉੱਠ ਉੱਠ।
ਪੂਜਾ ਤਾਂ
ਪੂਜਾ ਕੀ ਹੋਇਆ ਵਾ?
ਹਾਏ ਹਾਏ,
ਚੱਲ ਇਹਨੂੰ ਬੈੱਡ ਤੇ ਪਾ ਚੁੱਕ ਤਾਂ।
ਉਹ ਬੈੱਡ ਤੇ ਭਾਲੋ, ਕੀ ਹੋਇਆ ਕੀ ਆ?
ਉਹ ਕਿੱਥੇ ਚਲ ਗਏ ਆ? ਹਾਏ, ਮੰਮੀ ਅੰਦਰ ਹੀ।
ਕੌਣ ਸੀ ਅੰਦਰ?
ਹਾਏ ਹਾਏ, ਮੈਨੂੰ ਡਰ ਬੜਾ ਲੱਗਣ ਡਿਆ, ਉਹਨਾਂ ਮੈਨੂੰ ਮਾਰਨਾ ਵਾ।
ਕੌਣ ਹੈ?
ਹਾਏ ਮੰਮੀ, ਹਾਏ
ਚੱਲ ਤਾਂ ਕਰ ਇਹਨੂੰ ਬੈੱਡ ਤੇ ਬਾਹਰ ਨਹੀਂ ਪਹਿਲਾਂ।
ਉੱਠ ਬੈਠ ਤੇ ਹੋ,
ਨਹੀਂ, ਹਾਏ ਮੈਂ ਇੱਥੇ ਲੁਕ ਜਾਂਦੀ ਆ ਮੰਮੀ।
ਉਹ ਇੱਥੇ ਬਹਿ ਸਹੀ, ਕੀ ਹੋਇਆ ਕੀ ਦੱਸ ਬਹਿ ਕੇ।
ਇੱਥੇ ਬਹਿ। ਪੂਜਾ ਕੀ ਹੋਇਆ ਵਾ?
ਹਾਏ ਹਾਏ ਦੀਦੀ, ਮੈਨੂੰ ਨਹੀਂ ਪਤਾ ਲੱਗਾ।
ਕਿਉਂ?
ਉਹ ਮੈਂ ਤੇ ਡੰਗਰਾਂ ਵੱਲੋਂ ਆਉਂਦੀ ਸੀ ਪਾਣੀ ਡਾਹ ਕੇ। ਹਾਏ
ਹਾਂ ਤੇ ਆ ਕੀ ਹੋਇਆ ਵਾ?
ਹਾਏ, ਤੇ ਹੱਥਾਂ ਪਾਈ ਦੇ ਵਿੱਚ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਕਿੱਥੇ ਉਹਨਾਂ ਮਾਰਤੀਆਂ ਮੇਰੇ। ਮੈਂ ਤੇ ਛਡਾਉਣ ਡਈ ਹਾਂ, ਨਾ ਕਰੋ।
ਕੀ
ਹਾਏ, ਉਹਨਾਂ ਨੇ ਬੜਾ ਉਖੜ ਦੁੱਕੜ ਮਗਾਈ ਘਰ ਵਿੱਚ, ਬਹੁਤ ਕੀਤਾ।
ਕੀ ਹੋਇਆ ਵਾ?
ਹਾਏ, ਸਾਰਾ ਸਮਾਨ ਲੈ ਗਏ, ਮੈਨੂੰ ਨਹੀਂ ਸਮਝ ਆਈ।
ਨਹੀਂ ਤੂੰ ਕਿਸੇ ਨੂੰ ਫੋਨ ਨਹੀਂ ਲਾ ਕੇ ਆਂਢੀ ਗੁਆਂਢੀ ਨੂੰ ਲਾ ਸਕੀ?
ਹਮ ਹਾਏ, ਉਹ ਫੋਨ ਤੇ ਮੰਮੀ ਉੱਥੇ ਪਿਆ ਰਹਿ ਗਿਆ ਅੰਦਰ ਹੀ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਫੋਨ ਵੀ ਕਰਨਾ।
ਮੈਂ ਤੇ ਉਹਨਾਂ ਨਾਲ ਹੱਥਾਂ ਪਾਈ ਹੁੰਦੀ ਰਹਿ ਗਈ, ਉਹਨਾਂ ਦੇ ਵੱਟ ਕੇ ਮੱਦਾ ਮਾਰਿਆ ਮੇਰਾ ਕੰਧ ਨਾਲ, ਮੁੜ ਕੇ ਨਹੀਂ ਪਤਾ ਲੱਗਾ ਕੀ ਬਣਿਆ।
ਨਹੀਂ ਪਰਮਜੀਤ, ਤੂੰ ਆਪਣਾ ਸੈੱਟ ਵੇਖ ਲੈ ਚੈੱਕ ਕਰਕੇ, ਮੈਂ ਤੈਨੂੰ ਕਿਹਾ ਸੀ ਪਾ ਲਾ, ਉਹ ਵੇਖ ਲੈ ਕਿਤੇ ਹੁੰਜ ਨਾ ਹੁੰਜ ਕੇ ਹੋਣਾ।
ਉਹ ਮੰਮੀ ਤੁਸੀਂ ਫਿਕਰ ਕਿਉਂ ਕਰਦੇ ਹੀ ਹੋ? ਜਿੱਦਾਂ ਚੋਰ ਆਉਣ ਨਾ ਅਲਮਾਰੀਆਂ ਟਰੰਕ ਹੀ ਫੋਲਦੇ ਹੁੰਦੇ ਆ। ਮੈਂ ਸੈੱਟ ਜਿਹੜਾ ਨਾ ਸਾਂਭ ਕੇ ਰੱਖਿਆ ਵਾ, ਉਹ ਨਹੀਂ ਖੜ ਸਕਦੇ।
ਉਹ ਤੈਨੂੰ ਪਤਾ ਚੋਰਾਂ ਥੋੜਾ ਪਤਾ ਵਾ, ਚੈੱਕ ਕਰ ਸਮਾਨ ਜਾ ਕੇ ਹੋ ਜਾਗਾ।
ਤੇ ਫੇਰ ਵੀ ਇੱਕ ਵਾਰ ਚੈੱਕ ਕਰ।
ਹਾਏ ਹਾਏ ਓ ਮੇਰੇ ਰੱਬਾ, ਇਹ ਕੀ ਹੋ ਗਿਆ? ਮੰਮੀ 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 ਮੰਮੀ, ਆਹ ਵੇਖੋ ਮੇਰਾ ਸੈੱਟ ਵੀ ਲੈ ਗਏ ਚੋਰੀ ਕਰਕੇ।
ਚੜ੍ਹ ਹੀ ਜਾਂਦਾ। ਤੈਨੂੰ ਮੈਂ ਕਿਹਾ ਸੀ ਨਾ ਤੂੰ ਵੀ ਸੋਨੇ ਦਾ ਪਾ ਲਾ, ਉਦੋਂ ਆਂਦੀ ਨਾ ਮੈਂ ਦੀ ਛੂਟਾਂ ਨਾਲ ਦੇ ਪਾਉਣੇ, ਪਾ ਲਾ ਹੁਣ ਸੂਟਾਂ ਨਾਲ ਦੇ, ਤੇਰੀ ਵੀ ਹੋ ਗਈ ਰੀਝ ਪੂਰੀ।
ਹਾਏ ਮੰਮੀ, ਮੇਰੇ ਪਿਓ ਨੇ ਮੈਨੂੰ ਕਿੰਨੇ ਚਾਅ ਨਾਲ ਸੈੱਟ ਪਾਇਆ ਸੀਗਾ, ਮੈਂ ਇਸੇ ਕਰਕੇ ਘਰ ਨਹੀਂ ਲਿਆਉਂਦੀ ਚੋਰੀ ਤੋਂ ਡਰਦਿਆਂ।
ਹਾਏ
ਤੁਸੀਂ ਵੀ ਆਂਦੇ ਸਾਡੇ ਘਰ 'ਚ ਜੀ ਬਥੇਰੇ ਆ, ਕੋਈ ਗੱਲ ਨਹੀਂ।
ਮੈਂ ਤੈਨੂੰ ਮੈਂ ਆਖਿਆ ਨਾ ਬੈਂਕ ਚੋਂ ਨਾ ਕਢਾ, ਤੈਨੂੰ ਬੜਾ ਆਖਿਆ ਵੀ ਮੈਂ ਕਢਾਉਣਾ ਕਢਾ ਬੈਂਕ ਚੋਂ ਪਾਉਣਾ, ਹੁਣ ਪਾਈ ਆ ਡੁਪਲੀਕੇਟ ਚੰਗਾ।
ਹਾਏ ਰੱਬਾ, ਹੁਣ ਮੈਂ ਕੀ ਕਰੂੰਗੀ, ਮੈਨੂੰ ਤੇ ਸਮਝ ਨਹੀਂ ਆਉਂਦੀ।
ਹੁਣ ਰੋਜ਼ ਸਿਰ ਤੇ ਮੱਥੇ ਹੱਥ ਮਾਰ ਮਾਰ ਚੰਗਾ।
ਮੈਂ ਬੜਾ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਹਟ ਜਾਣਗੇ, ਪਰ ਨਹੀਂ, ਉਹਨਾਂ ਨੇ ਮੇਰੀ ਨਹੀਂ ਵਾਹ ਪੇਸ਼ ਜਾਣ ਦਿੱਤੀ। ਇਹ ਮੇਰੇ ਕਿੰਨੀਆਂ ਰਗੜਾਂ ਲਾਤੀਆਂ, ਬੜੀ ਕੋਸ਼ਿਸ਼ ਕੀਤੀ ਵੀ ਬਚ ਜਾਊਗਾ ਸਮਾਨ ਸਾਡਾ।
ਨਾਲੇ ਮੈਨੂੰ ਹੁਣੇ ਆਂਦੀ ਵੀ ਮੈਂ ਬੜਾ ਸਾਂਭ ਕੇ ਰੱਖਿਆ, ਮੈਂ ਮੰਮੀ ਲਮਾਰੀ 'ਚ ਨਹੀਂ ਰੱਖਿਆ, ਫਿਰ ਸਾਂਭ ਕੇ ਰੱਖਿਆ ਤੇ ਕਿੱਦਾਂ ਨਿਕਲ ਗਿਆ ਵਾ?
ਹਾਏ ਮੰਮੀ, ਮੈਂ ਤੇ ਮਸ਼ੀਨ ਦੇ ਥੱਲੇ ਲੁਕਾਇਆ ਸੀ, ਮੈਂ ਕਿਹਾ ਵੀ ਚੱਲ ਕਿਸੇ ਨੂੰ ਪਤਾ ਨਹੀਂ ਲੱਗਣਾ, ਮੈਨੂੰ ਇਹ ਥੋੜੀ ਪਤਾ ਸੀ ਹੋਰ ਤੇ ਹੋਰ ਉਹ ਜਿਹੜੇ ਸ਼ਗਨ ਦੇ ਪੈਸੇ ਸੀ ਉਹ ਵੀ ਲੈ ਗਏ ਚੋਰੀ ਕਰਕੇ, ਜਿਹੜੇ ਤੁਸੀਂ ਆਂਦੇ ਦੇ ਦਿਓ।
ਕਰ ਲੋ ਗੱਲ ਆ।
ਹਾਏ ਮੈਨੂੰ ਤੇ ਪਤਾ ਹੀ ਨਹੀਂ ਕੀ ਕੀ ਹੈ ਸੀ ਅੰਦਰ, ਮੈਨੂੰ ਦੱਸ ਦੇ।
ਨਹੀਂ ਪਾਉਣਾ ਤੇ ਇਹਨੂੰ ਪਰੇ ਪਰਸ 'ਚ ਹੀ ਪਾ ਕੇ ਲੈ ਜਾਂਦੀਆਂ, ਵੱਜ ਤੇ ਜਾਂਦਾ।
ਹਾਏ ਮੰਮੀ, ਮੈਂ ਤੇ ਆਖਿਆ ਉੱਤੇ ਚੀਜ਼ ਡੇਗ ਜਾਂਦੀ ਆ, ਪਰਸ 'ਚ ਕੀ ਕਰਨ ਨੂੰ ਪਾਉਣਾ, ਡੇਢ ਦੋ ਲੱਖ ਦੀ ਚੀਜ਼ ਵਾ।
ਅੱਜ ਤੇ ਨਾ ਚੰਗਾ ਟਾਈਮ ਲੱਗ ਗਿਆ ਉੱਥੇ ਖੇਡਦੇ ਖੇਡਦੇ, ਉੱਤੋਂ ਮਾੜੀ ਝੜੀ ਵੀ ਲੱਗ ਗਈ ਆ। ਚੱਲ ਕੋਈ ਨਹੀਂ। ਲੈ ਗੇਟ ਖੁੱਲਾ ਲੱਗਦਾ, ਮੰਮੀ ਹੁਣੀ ਆ ਗਏ ਆ। ਭੁੱਖ ਵੀ ਬੜੀ ਲੱਗੀ ਆ। ਮੰਮੀ ਹੁਣੀ ਪੱਕਾ ਕੁਛ ਨਾ ਕੁਛ ਖਾਣ ਨੂੰ ਲੈ ਕੇ ਆਏ ਹੋਣੇ ਆ। ਅੰਦਰ ਜਾ ਕੇ ਤੇ ਵੇਹਨਾ ਵਾ ਤੇ ਨਾਲੇ ਖਾਣਾ ਵਾ, ਭੁੱਖ ਬੜੀ ਲੱਗੀ ਆ।
ਹੁਣ ਸੌਖੇ ਹੋ ਗਏ ਈ ਕਰਕੇ ਪੰਗਾ ਖਾਨਾ ਤੁਸੀਂ।
ਚੱਲ ਬੱਸ ਕਰੋ ਵੀ ਹੁਣ ਜੋ ਹੋਣਾ ਹੀ ਹੋ ਗਿਆ ਵਾ, ਕੀ ਕਰ ਲੈਣਾ ਹੁਣ।
ਹੋ ਗਿਆ ਇੱਥੇ ਹੁਣ।
ਨਹੀਂ ਮੰਮੀ, ਹੁਣੇ ਮੈਂ ਬਾਹਰੋਂ ਆਇਆ ਵਾਂ, ਮੈਂ ਕਿਹਾ ਘਰੇ ਜਾ ਕੇ ਵੇਖਦਾ ਵਾਂ, ਜਾ ਕੇ ਰੋਟੀ ਪਾਣੀ ਖਾਣਾ, ਸਾਰੇ ਆਏ ਹੋਣੇ, ਘੜੀ ਬਹਿਣਾ ਲੱਗੇ। ਤੇ ਤੁਸੀਂ ਤੇ ਫੇਰ ਇਹੋ ਤਮਾਸ਼ਾ ਲਾ ਕੇ ਬੈਠੇ ਜੇ। ਕਿਸੇ ਟਾਈਮ ਤੇ ਲੜੇ ਬਿਨਾਂ ਰਹਿ ਲਿਆ ਕਰੋ। ਕਿੱਦਾਂ ਤੁਸੀਂ ਇੱਕ ਦੂਜੇ ਦੇ ਹੱਥੋਂ ਪਾਈ ਹੋਏ ਹੋ, ਕੀ ਹਾਲ ਬਣਾਇਆ ਚਾਚੀ ਦਾ।
ਮੈਂ ਭਰਾਵਾ, ਚਾਚੀ ਨੂੰ ਅਸੀਂ ਨਹੀਂ ਮਾਰਿਆ, ਚਾਚੀ ਦਾ ਬੜਾ ਤੈਨੂੰ ਦੁੱਖ ਆਇਆ ਵਾ।
ਚਾ।
ਆਹ ਵੇਖ, ਚੋਰੀ ਹੋ ਗਈ ਘਰ ਦੇ ਵਿੱਚ, ਸਾਰਾ ਕੁਝ ਲੁੱਟ ਨਖੱਤੇ ਲੁੱਟ ਪੁੱਟ ਕੇ ਲੈ ਗਏ ਈ ਓ।
ਹੈਂ, ਚੋਰੀ ਹੋ ਗਈ? ਇਹ ਕੀ ਆਖੀ ਜਾਂਦੇ ਤੁਸੀਂ?
ਆ ਤੇਰੇ ਸਾਹਮਣੇ ਤੂੰ ਕਿੱਥੇ ਗਿਆ? ਤੈਨੂੰ ਪਤਾ ਵੀ ਘਰ ਦੇ ਛੱਡ ਕੇ ਮੁੜ ਬੰਦਾ ਘਰ ਰਹਿੰਦਾ ਲੱਗੇ ਇਹਦੇ। ਤੂੰ ਚੱਲ ਗਿਆ ਤੇ ਚੋਰੀ ਹੋ ਗਈ ਬਾਜੂ ਪੂਜਾ ਆਖਣੀ ਬਾਅਦ ਚ, ਨਾਲੇ ਸੱਟਾਂ ਮਾਰ ਕੇ ਪੂਜਾ ਨੂੰ ਵੇਖ ਕਿਦਾਂ ਨੂੰ।
ਭਾਜੀ, ਇਹਨੂੰ ਵੀ ਮੈਂ ਕਿਹਾ ਸੀ ਉਦੋਂ ਵੀ ਨਾ ਜਾ ਖੇਡਣ, ਇਹ ਵੀ ਆਂਦਾ ਸੀ ਮੈਂ ਨਹੀਂ ਖੇਡੇ ਤੋਂ ਬਿਨਾਂ ਰਹਿ ਸਕਦਾ, ਤੁਸੀਂ ਮੈਨੂੰ ਡੱਕਦੇ ਜੇ ਗਾਂਹ ਹੋ ਹੋ ਕੇ। ਉਹ ਜੇ ਤੂੰ ਘਰ ਹੁੰਦਾ ਤੇ ਅਸੀਂ ਰਲ ਮਿਲ ਕੇ ਕਰਨਾ ਹੀ ਨਾ ਕਰਨਾ ਕਾ, ਪਰ ਨਹੀਂ, ਇਹ ਵੀ ਨਹੀਂ ਮੰਨਦਾ ਉਦੋਂ ਮੇਰੀ, ਇਹ ਵੀ ਕਿਹੜਾ ਸਾਡੇ ਆਖੇ ਲੱਗਦਾ ਆ।
ਉਹ ਮੈਨੂੰ ਤੇ ਮੁੰਡੇ ਨੇ ਫੋਨ ਕੀਤਾ, ਆਂਦਾ ਆ ਜਾ ਘੜੀ ਕੁ ਖੇਡ ਲੈਨੇ ਆ, ਤੇ ਮੈਂ ਤੇ ਗਿਆ, ਮੈਂ ਤੇ ਮੁੜਦੇ ਪੈਰੀ ਵਾਪਸ ਆ ਗਿਆ। ਮੈਨੂੰ ਅੱਧਾ ਘੰਟਾ ਹੋਇਆ ਤੇ ਮਾੜੀ ਬਾਰਿਸ਼ ਆਉਣ ਡਿਆ ਪਈ ਫਿਰ, ਤੇ ਮੈਂ ਉਸੇ ਵੇਲੇ ਮੁੜ ਆਇਆ।
ਨਾ ਤੈਨੂੰ ਤੇ ਮੁੰਡਿਆਂ ਦਾ ਹੀ ਫਿਕਰ ਆ ਵੀ ਮੈਨੂੰ ਫਲਾਣੇ ਨੇ ਸੱਦ ਲਿਆ ਤੇ ਢੀਂਗੜੇ ਨੇ ਸੱਦ ਲਿਆ। ਜੇ ਇਹੋ ਹੀ ਕੋਈ ਘਰ 'ਚ ਹੁੰਦਾ ਤੇ ਕਿਸੇ ਨੂੰ ਪਤਾ ਹੁੰਦਾ ਵੀ ਇਹਨਾਂ ਦੇ ਘਰ ਬੰਦਾ ਹੈਗਾ ਵਾ ਤੇ ਗਾੜੀ ਮੁਕਾਬਲਾ ਵੀ ਕਰਨਾ ਵਾ। ਤੇ ਆਹ ਵੇਖ ਲਾ ਹੁਣ ਕੱਲੀ ਜਨਾਨੀ ਦੀ ਕੀ ਭੁਗਤ ਵਾ, ਲੈ ਗਏ ਨਾ ਚੋਰੀ ਕਰਕੇ।
ਇਹਨਾਂ ਨੂੰ ਸਾਰਾ ਪਤਾ ਵੀ ਸੜਕ ਤੇ ਘਰ ਵਾ ਵੀ ਕੱਲੀ ਹੈਗੀ ਘਰ, ਤੂੰ ਬੰਦਾ ਘਰ ਰਹਿੰਦਾ ਲੱਗੇ ਉਹਦੇ ਭੁੜਕੇ ਤੇ ਖੇਡਣ ਚੱਲ ਗਿਆ, ਖੇਡਣਾ ਜ਼ਰੂਰੀ ਇਹਦੇ ਸਿਰ 'ਚ ਕੋ ਮਾਰ ਇਹਨੂੰ ਮਾਰ ਕੇ ਫੇਰ।
ਮੈਂ ਤੇ ਆਪ ਮਹਾਂ ਬਚੀ ਆ। ਉਹ ਭਾਜੀ, ਮੈਂ ਤੇ ਅੱਗੇ ਮਹਾਂ ਬਚੀ ਆ, ਇਹਨੂੰ ਕੀ ਫਿਕਰ ਆ ਸਾਡੀ?
ਤੇ ਉਹ ਤੇ ਜੇ ਮੈਂ ਘਰ
ਇਹਨੂੰ ਨਹੀਂ ਕੋਈ ਵੀ।
ਉਹ ਤੇ ਜੇ ਮੈਂ ਘਰ ਹੁੰਦਾ ਤੇ ਮੇਰੇ ਮਾਰ ਹੀ ਦੇਣਾ ਸੀ ਸਿਰ 'ਚ।
ਉਹ ਰੌਲੀ ਤੇ ਪਾਉਂਦਾ ਬਾਹਰ ਨਿਕਲ ਕੇ ਜਾਣਾ, ਕੱਲਾ ਬੰਦਾ ਕੱਲਾ ਹੀ ਹੁੰਦਾ ਫਿਰ ਵੀ।
ਮੈਨੂੰ ਤੇ ਅੰਤਰਾ ਫੋਨ ਦੀ ਨਹੀਂ ਸੁੱਝੀ ਵੀ ਮੈਂ ਕਿਸੇ ਨੂੰ ਫੋਨ ਨਹੀਂ ਕਰਦਾ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਵੀ ਘਰ 'ਚ ਫੋਨ ਵੀ ਹੈਗਾ ਆ।
ਜਦੋਂ ਬਿਪਤਾ ਪੈਂਦੀ ਆ ਨਾ, ਨਹੀਂ ਕਿਸੇ ਨੂੰ ਸੁੱਝਦੀ। ਪਰ ਤੁਸੀਂ ਵੀ ਹੁਣ ਮੁੰਡੇ ਦੁਆਲੇ ਰੌਲੀ ਨਾ ਪਾਓ, ਜੋ ਨੁਕਸਾਨ ਹੋਣਾ ਸੀ ਨਾ ਹੋ ਗਿਆ। ਪਰ ਮੈਨੂੰ ਤੇ ਸੋਚ ਸੋਚ ਕੇ ਨਾ ਇਹੋ ਹੀ ਆਈ ਜਾਂਦਾ, ਹਾਏ ਮੈਂ ਹੁਣ ਕੀ ਕਰੂੰਗੀ ਮੰਮੀ, ਇਹੋ ਕੁਛ ਤੇ ਮੇਰੇ ਕੋਲ ਹੈਗਾ ਸੀਗਾ।
ਨਾ ਹੁਣ ਸੌਖੀ ਰਹਿ ਗਈ ਆ। ਜੇ ਮੈਂ ਤੈਨੂੰ ਆਖਿਆ ਬੈਂਕ 'ਚ ਪਏ ਰਹਿੰਦੇ, ਪਰ ਤੈਨੂੰ ਵੀ ਨਾ ਮੈਂ ਤੇ ਕੋਕਲੇ ਪਾ ਕੇ ਵਿਆਹ ਵਿਖਾ ਲੈਣੇ, ਵਿਖਾ ਲਾ ਵਿਆਹ ਹੁਣ ਚੰਗੀ ਨਹੀਂ ਹੁਣ ਤੂੰ।
ਵੇ ਬਸ ਬਸ ਕਰ, ਨਾ ਰੌਲਾ ਪਾ ਇੰਨਾ।
ਉਹ ਮਾਤਾ ਤੂੰ ਤੇ ਚੁੱਪ ਕੀਤੀ ਰਹਿ। ਜੇ ਮੈਂ ਆਖਿਆ ਨਾ ਵੀ ਸ਼ਗਨ ਦੇ ਦਿੱਤਾ ਕੁੜੀ ਨੂੰ, ਚੱਲੀ ਆਪਣੇ ਘਰ ਲੋਏ ਲੈ, ਪਰ ਤੁਸੀਂ ਕਿੱਥੇ ਮੰਨਦੀਆਂ? ਤੁਸੀਂ ਕਹਿੰਦੀਆਂ ਮੀਟ ਖਾ ਕੇ ਜਾਣਾ ਵਾ। ਲਾ ਲਾ ਜੋੜ ਹੁਣ ਆਪਣੇ ਨੂੰ, ਆਂਦੀ ਸੀ ਮੇਰੇ ਜੋੜ ਪੈ ਗਈ ਮੀਟ ਮੀਟ ਖਾਦਿਆਂ।
ਮੈਂ
ਵੇ ਮੈਂ ਤੇ ਇੱਕ ਅੱਧੀ ਸੈਂਕੀ ਖਾਧੀ, ਥਾਲੀ ਤੇ ਤੂੰ ਭਰ ਕੇ ਬੈਠਾ ਉਹਦਾ ਹੱਡੀਆਂ ਚੂਸਣ ਡਿਆ ਸੀਗਾ।
ਤੇ ਮੈਂ ਤੇ ਟਾਈਮ ਸਿਰ ਖਾ ਲਿਆ ਸੀ ਨਾ, ਤੁਸੀਂ ਤੁਰਦੀਆਂ ਹੀ ਇੱਥੋਂ।
ਉਹ ਬਾਬਾ ਚੁੱਪ ਕਰੋ, ਮੇਰੇ ਤੇ ਅੱਗੇ ਹੱਡ ਪੈਰ ਦੁਖਣ ਡੇ ਆ ਹੈ, ਤੁਸੀਂ ਆਪਣੀ ਇੱਥੇ ਕਾਵਾਂ ਰੋਲੀ ਪਾ ਕੇ ਬਹਿ ਗਏ ਹੋ। ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਕਿਸੇ ਦੇ ਸੱਟਾਂ ਲੱਗੀਆਂ ਵਾ, ਤੁਹਾਨੂੰ ਤੇ ਮੀਟ ਸੁੱਜਣ ਡੇ ਅਜੇ ਵੀ। ਜਾਓ ਫੇਰ ਖਾਓ ਜਾ ਕੇ ਜੇ ਰਹਿ ਗਿਆ ਕੱਖ ਤੇ।
ਆ ਫੇਰ ਜਾਈਓ ਸਭ ਕੁਝ ਚੁੱਕ ਕੇ ਫੇਰ ਲੈਣ ਚੰਗਾ।
ਆਹੋ, ਰਹਿ ਕੀ ਗਿਆ ਅੱਗੇ?
ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਬਣ ਕੀ ਗਿਆ ਵਾ। ਕਿਸੇ ਦਾ ਕੁਛ ਨਹੀਂ ਚੋਰੀ ਹੋਇਆ, ਪਰ ਮੇਰਾ ਨੁਕਸਾਨ ਵੱਧ ਹੋ ਗਿਆ ਨਾ। ਮੈਂ ਤਾਂ ਰੋਨੀ ਆ ਮੱਥੇ ਨੂੰ ਹੱਥ ਮਾਰ ਕੇ ਵੀ ਮੈਂ ਕਾਹਨੂੰ ਵਿਆਹ ਚਲ ਗਈ।
ਨਹੀਂ ਹੋਰ
ਨਹੀਂ ਤੂੰ ਆਪਣੇ ਕਰਤੱਬੀ ਕਰਾਇਆ ਵਾ, ਪਾ ਕੇ ਲੈ ਜਾਂਦੀਆਂ ਤੇ ਨਹੀਂ ਹੋਣਾ।
ਉਹ ਦਾਦੀ, ਹਾਂ ਤੇ ਬਸ ਗੱਲਾਂ ਹੀ ਆ, ਜੇ ਗਵਾਚਣਾ ਹੁੰਦਾ ਉੱਥੇ ਵੀ ਗਵਾਚ ਜਾਣਾ ਸੀ, ਤਾਂ ਵੀ ਤੁਸੀਂ ਉੱਥੇ ਰੌਲਾ ਪਾਈ ਜਾਣਾ ਸੀ, ਤੂੰ ਪਾ ਕੇ ਕਿਉਂ ਆਈ? ਜਿਹੜੀ ਚੀਜ਼ ਕਰਮਾਂ 'ਚ ਨਹੀਂ ਨਾ ਹੁੰਦੀ, ਉਹ ਆਨੇ ਬਹਾਨੇ ਚਲੀ ਜਾਣੀ ਹੁੰਦੀ ਆ। ਹੁਣ ਕੋਸੋ ਨਾ ਤੇ ਆਪਣਾ ਮਾਰਾ ਪਤਾ ਪੁਤਾ ਕਰੋ, ਗਵਾਂਢੀਆਂ ਦੇ ਕੈਮਰੇ ਕੁਮਰੇ ਚੈੱਕ ਕਰਾ ਲਓ ਨਹੀਂ ਤੇ।
ਹੁਣ ਨਹੀਂ ਲੱਭਣਾ ਕੁੱਖ ਵੀ, ਇਹਦੇ ਲੱਭਾ ਕੁੱਖ ਚੋਰ ਲੱਭੇ ਤੱਕ। ਜਦੋਂ ਸਿਆਣੇ ਐਵੇਂ ਆਂਦੇ ਆ ਵੀ ਆਪਣਾ ਕੰਮ ਆਪ ਸੰਭੋ ਭਈ, ਜਦੋਂ ਲੋਕੀ ਆਂਦੇ ਆ ਵੀ ਸੋਨਾ ਅਸਲੀ ਨਾ ਪਾਓ ਨਾ ਪਾਓ, ਲੋਕੀ ਤੇ ਵੜਦੇ ਆ। ਪੁਲਿਸ ਵੀ ਆਂਦੀ ਆ ਵੀ ਅਸਲੀ ਨਾ ਪਾਓ, ਨਕਲੀ ਪਾਓ, ਪਰ ਤੁਸੀਂ ਬੁੱਢੀਆਂ ਕਿੱਥੇ ਮੰਨਦੀਆਂ ਕਿਸੇ ਦੀ ਗੱਲ ਯਾਰ।
ਯਾਰ ਉਹ ਤੇ ਪਾ ਕੇ ਹੀ ਨਹੀਂ ਗਏ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ?
ਨਾ ਬੈਂਕ ਚ ਲਾਉਂਦੀ, ਲੋਕਾਂ ਸਭ ਲੋਕਾਂ ਰੱਖੇ ਆ। ਜਦੋਂ ਅਸੀਂ ਇਹਨੂੰ ਕਢਾਉਣ ਗਈ, ਮੈਂ ਕਿਹਾ ਨਾ ਕਢਾ, ਡੁਪਲੀਕੇਟ ਪਾ ਕੇ ਸਾਰ ਲਾ। ਆ ਮਾੜੇ ਆ, ਕਿੱਡੇ ਸੋਹਣੇ ਕੋਕਲੇ ਪਾਏ ਤੂੰ ਇਹ।
ਪਰ ਮੈਨੂੰ ਇਹ ਨਹੀਂ ਸਮਝ ਆਉਂਦਾ, ਹੁਣੇ ਅਜੇ ਅੱਧਾ ਘੰਟਾ ਪਹਿਲਾਂ ਘਰੋਂ ਮੈਂ ਗਿਆ ਵਾਂ ਤੇ ਉਸੇ ਵੇਲੇ ਮੈਂ ਆ ਗਿਆ, ਅੱਧੇ ਘੰਟੇ 'ਚ ਮੈਂ ਆ ਗਿਆ, ਇੰਨੇ ਚਿਰ 'ਚ ਚੋਰੀ ਕਰਕੇ ਚੱਲ ਕਿੱਦਾਂ ਗਏ?
ਤੂੰ ਆਇਆ ਹੈ ਘਰ?
ਹਾਂਜੀ, ਜਦੋਂ ਮੈਂ ਘਰ ਆਇਆ ਮੈਂ ਰੋਟੀ ਰਾਟੀ ਖਾਣ ਆਇਆ ਸੀ, ਪਰ ਫੇਰ ਮੈਂ ਆਪਣਾ ਮਾਰਾ ਛੇਤੀ ਚੱਲ ਗਿਆ, ਮੈਨੂੰ ਮੁੰਡੇ ਦਾ ਫੋਨ ਆ ਗਿਆ ਤੇ ਮੈਂ ਚੱਲ ਗਿਆ ਮਿੰਟੋ ਮਿੰਟ, ਉਦੋਂ ਤੇ ਸਭ ਠੀਕ ਸੀ।
ਹੈਂ? ਹਾਏ ਹਾਏ ਪੁੱਤ, ਤੂੰ ਨਾ ਹੀ ਜਾਂਦਾ, ਖਣੀ ਆ ਕੰਮ ਨਾ ਹੀ ਹੁੰਦਾ।
ਯਾਰ ਚੋਰ ਦਾ ਤੇ ਮੌਤ ਦਾ ਪਤਾ ਕਿਹੜੇ ਆ ਜਾਣਾ ਵਾ, ਤੁਸੀਂ ਮਾਰੀ ਜਾਂਦੇ ਹੀ ਹੋ।
ਉਹੋ ਹੀ ਗੱਲ ਆ ਨਾ ਭਾਜੀ, ਜਦੋਂ ਇਹ ਗਿਆ ਵਾ ਮੈਂ ਤੇ ਪਰਲੇ ਗੇਟ ਥਾਣੀ ਡੰਗਰਾਂ ਵੱਲ ਚਲ ਗਈ ਆ। ਮੈਂ ਕਿਹਾ ਟਾਈਮ ਬੜਾ ਹੋ ਗਿਆ, ਮੈਂ ਤੇ ਪਾਣੀ ਵੀ ਨਹੀਂ ਡਾਇਆ, ਮੈਂ ਤੇ ਤੁਹਾਨੂੰ ਉਡੀਕਦੀ ਰਹੀ। ਫਿਰ ਮੈਂ ਚੱਲ ਆਪ ਹੀ ਡਾ ਦਿੰਨੀ ਆ ਜਾ ਕੇ, ਮੈਨੂੰ ਥੋੜਾ ਪਤਾ ਸੀ ਵੀ ਮਗਰੋਂ ਹਾਂ ਕੰਮ ਹੋ ਜਾਣਾ ਵਾ।
ਉਹ ਚਲੋ ਛੱਡੋ, ਕੋਈ ਨਹੀਂ, ਮੈਂ ਸਰਪੰਚ ਲੈ ਕੇ ਥਾਣੇ ਰਿਪੋਰਟ ਫਿਰ ਲਿਖਾਉਣਾ ਵਾ।
ਉਹ ਥਾਣੇ ਰਿਪੋਰਟ ਨਾ ਲਿਖਾਓ, ਆ ਸਾਹਮਣੇ ਕੋਠੀ ਵਾਲਿਆਂ ਦੇ ਨਾ ਕੈਮਰੇ ਫਲਾਉਨੇ ਆ, ਸਾਰਾ ਕੁਝ ਪਤਾ ਲੱਗ ਜਾਣਾ ਵਾ।
ਇਦਾਂ ਹੀ ਕਰ ਲੋ।
ਤੇ ਤੈਨੂੰ ਪਤਾ ਵੀ ਆ ਉਹਨਾਂ ਦੇ ਸੁਭਾਅ ਦਾ, ਅਗਲਿਆਂ ਨੇ ਕੈਮਰੇ ਖੋਲ ਕੇ ਦੇਣੇ ਆ। ਜਦੋਂ ਚੋਰੀ ਹੋਈ ਹੋਵੇ ਨਾ ਕੋਈ ਵੀ ਨਹੀਂ ਲਾਗੇ ਲੱਗਦਾ ਹੁੰਦਾ।
ਉਹ ਨਹੀਂ ਦਿੰਦਾ ਕੈਮਰੇ।
ਆਹੋ, ਨਾਲੇ ਕੋਈ ਨਹੀਂ ਆਉਂਦਾ ਹੁੰਦਾ ਕਿਸੇ ਦੀ ਗੱਲ 'ਚ।
ਹਾਂ, ਤੇ ਨਾਲੇ ਰਿਪੋਰਟ ਜਦੋਂ ਲਿਖਾਈ ਨਾ, ਪੁਲਿਸ ਖਣੀ ਖੁਲਾ ਕੇ ਵੇਖ ਲੈ, ਉਹਨਾਂ ਆਪਣੇ ਆਪ ਨਹੀਂ ਖੋਲਣੇ ਹੈਗੇ ਸਾਹਮਣੇ ਕੋਠੀ ਵਾਲਿਆਂ ਨੇ।
ਉਹ ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ? ਸਿਆਣੇ ਬਣੋ ਥੋੜ੍ਹਾ। ਮੈਂ ਸਰਪੰਚ ਨਾਲ ਲੈ ਕੇ ਥਾਣੇ ਜਾਂਦਾ, ਰਿਪੋਰਟ ਲਿਖਾਉਣਾ ਵਾ। ਅੱਜ ਤੇ ਘਰ ਹੀ, ਕੱਲ ਨਿਆਣਾ ਕਹੂ ਉੱਥੇ ਸੰਗੀ ਮਰੋੜ ਜਾਣ ਕਿਸੇ ਦੀ, ਤੇ ਫੇਰ ਤੁਸੀਂ ਕੀ ਕਰ ਲੈਣਾ ਵਾ?
ਉਹ ਪਾਪਾ, ਇੰਨੀ ਟੈਨਸ਼ਨ ਨਾ ਲਓ, ਮੈਂ ਉਹਨਾਂ ਦੇ ਕੈਮਰੇ ਫਲਾ ਕੇ ਸਾਰਾ ਕੁਝ ਪਤਾ ਕਰ ਲੈਣਾ। ਉਹ ਮੁੰਡਾ ਮੇਰੇ ਨਾਲ ਰੋਜ਼ ਜਾਂਦਾ ਸਕੂਲੇ, ਮੇਰੇ ਲਾਗੇ ਬਹਿੰਦਾ, ਮੇਰਾ ਪੱਕਾ ਯਾਰ ਵਾ। ਉਹਨੂੰ ਮੈਂ ਮਾੜਾ ਜਿਹਾ ਕਹਿਣਾ ਵਾ, ਉਹਨੇ ਘਰ ਵੀ ਨਹੀਂ ਗੱਲ ਕਰਨੀ, ਉਹਨੇ ਮੈਨੂੰ ਉਹਨੇ ਕੁ ਟਾਈਮ ਦੀ ਰਿਕਾਰਡਿੰਗ ਵਿਖਾ ਦੇਣੀ ਆ, ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵੀ ਕੌਣ ਸੀ ਕਿਹੜਾ ਨਹੀਂ। ਫਿਰ ਵੀ ਬੜਾ ਕੁਝ ਪਤਾ ਲੱਗ ਜਾਂਦਾ ਵਾ।
ਆ ਗੱਲ ਤੇ ਠੀਕ, ਉਹਦੇ ਕੈਮਰੇ ਸਭ ਕੋ ਆ ਜਾਂਦਾ ਵਾ।
ਮੈਂ ਇੱਕ ਵਾਰੀ ਮੈਨੂੰ ਪੁੱਛਣ ਤੇ ਦਿਓ, ਮੈਨੂੰ ਉਹ ਮੁੰਡੇ ਨੇ ਨਾ ਨਹੀਂ ਕਰਨੀ, ਮੈਂ ਆ ਗਿਆ ਪੁੱਛ ਕੇ।
ਹਾਏ ਰੱਬਾ, ਇਹ ਤੇ ਮੁੰਡਾ ਕੈਮਰੇ ਚੈੱਕ ਕਰਨ ਚਲ ਗਿਆ ਵਾ। ਹਾਏ ਹੁਣ ਕੀ ਬਣੂਗਾ? ਉਹ ਹੋਰ ਤੇ ਕੁਛ ਨਹੀਂ, ਚੋਰ ਚਾਰ ਤੇ ਨਹੀਂ ਆਉਣੇ ਕੈਮਰੇ 'ਚ, ਪਰ ਮੇਰੀ ਭੈਣ ਜ਼ਰੂਰ ਆ ਜਾਣੀ ਆ। ਉਹ ਮੈਂ ਤੇ ਆਪਣਾ ਕੰਮ ਆਪੇ ਹੀ ਖਰਾਬ ਕਰ ਬੈਠੀ ਆ। ਹਾਏ ਹੁਣ ਮੈਂ ਕੀ ਕਰਾਂ, ਮੈਨੂੰ ਤੇ ਕੱਖ ਸਮਝ ਨਹੀਂ ਲੱਗਣ ਡਈ।